ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਆਪਣੇ ਮਿੱਟੀ ਲੈ ਕੇ ਆਏ, ਆਪਣੇ ਵਾਸਤੇ ਬੋਰੇ ਭਰ ਕੇ ਲੈ ਕੇ ਆਏ ਸੀ, ਤੇ ਕਈ ਵੀਰ ਇਹਨਾਂ ਨੂੰ ਵੀ ਰਾਹ ਦੇ ਵਿੱਚ ਵੀ ਆਂਦੇ ਰਹੇ ਵੀ ਤੁਸੀਂ ਹੁਣ ਮਿੱਟੀ ਕਿੱਥੇ ਖੜਨੀ, ਇੱਥੇ ਤੁਹਾਨੂੰ ਮਿੱਟੀ ਦੀ ਕੀ ਲੋੜ ਆ। ਕੱਲ ਸਾਡੇ ਥੋੜਾ ਜਿਹੜਾ ਐਡਵਾਂਸ ਬੰਨ ਸੀ, ਉਹਦੇ ਵਿੱਚ ਨਾ ਥੋੜਾ ਜਿਹਾ ਘਾਰਾ ਜਿਹਾ ਪੈ ਗਿਆ ਸੀ, ਤੇ ਉਹਦੇ ਵਿੱਚ ਇਹਨਾਂ ਵੀਰਾਂ ਨੇ ਬੋਰੇ ਲਾ ਕੇ ਉਧਰਲੇ ਬੰਨੇ ਖੁੱਡਾਂ ਬੰਦ ਕਰਾ ਕੇ ਆਏ ਸਾਰੇ। ਤੇ ਇਹ ਨਾ ਕਿਹਾ ਕਰੋ ਵੀ ਇੱਥੇ ਕੋਈ ਲੋੜ ਨਹੀਂ ਆ, ਲੋੜ ਹਰ ਥਾਂ ਹੀ ਹੁੰਦੀ ਆ, ਪਰ ਜਿਹੜੇ ਲੱਤਾਂ ਖਿੱਚਣ ਵਾਲੇ ਵੀਰ ਉਹਨਾਂ ਨੂੰ ਨਾ ਖਿੱਚਿਆ ਕਰੋ, ਕਿਉਂਕਿ ਜਿਹੜਾ ਅੱਜ ਕੱਲ੍ਹ ਜਿਹੜਾ ਬੰਦਾ ਕੋਈ ਦਸਾਂ ਰੁਪਈਆਂ ਦੀ ਸੇਵਾ ਵੀ ਕਰਦਾ, ਕੋਈ ਪੰਜਾਂ ਦੀ ਵੀ ਕਰਦਾ ਨਾ, ਉਹ ਵੀ ਲੱਖ ਦੇ ਬਰੋਬਰ ਵਾ। ਜੇ ਦਸ ਬੋਰੇ, ਵੀਹ ਬੋਰੇ, ਜਿੰਨੇ ਵੀ ਬੋਰੇ ਲੈ ਕੇ ਆਉਂਦੇ ਆ ਕੋਈ, ਚਲੋ ਜਿਹੜਾ ਬੰਦਾ ਨਹੀਂ ਆ ਸਕਦਾ ਉਹਦੇ ਵਕਤ, ਜਿਹੜਾ ਬੰਦਾ ਆਉਣ ਦਿਆ ਵਾ ਉਹਨੂੰ ਨਾ ਧੱਕਾ ਪਾਇਆ ਕਰੋ। ਇਹਨਾਂ ਵੀਰਾਂ ਦਾ ਸਾਡਾ ਆਲੀ ਕਲਾਂ ਨਗਰ ਜਿਹੜਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਜੇ ਤਾਂ ਇਹ ਬੋਰੇ ਨਾ ਲੈ ਕੇ ਆਉਂਦੇ ਤੇ ਜਿਹੜੀ ਉਹ ਨਿੱਕਾ ਜਿਹਾ ਜਿਸ ਤਰ੍ਹਾਂ ਟੋਆ ਪੈ ਗਿਆ ਸੀ, ਉਹਦੇ ਵਿੱਚ ਇਹਨਾਂ ਨੇ ਬੋਰੇ ਪਾਏ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਆਲੀ ਕਲਾਂ ਨਗਰ ਵੱਲੋਂ ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਏਡੀ ਦੂਰੋਂ ਆਏ। ਤੇ ਹੁਣ ਆਪਾਂ ਉਦਣ ਜਿੱਦਣ ਆਪਾਂ ਬੰਨ ਬੰਨਣਾ ਵਾ, ਉਦਣ ਇੱਦਾਂ ਹੀ ਬੰਦੇ ਲੈ ਕੇ ਆਇਓ, ਇੱਦਾਂ ਹੀ ਟਰੈਕਟਰ ਲੈ ਕੇ ਆਇਓ, ਤੇ ਇੱਦਾਂ ਹੀ ਮਿੱਟੀ ਲੈ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।